ਇੱਕ ਵਾਰ ਮੈਂ ਫਿਰ ਤੁਹਾਡਾ ਕੁੰਡਾ ਖੜਕਾਉਣ ਆਇਆ, ਸ਼ਾਇਦ ਤੁਹਾਨੂੰ ਚੰਗਾ ਨਾ ਲੱਗੇ, ਪਰ ਭਾਈ ਪੰਜਾਬ ਦੇ ਇੱਕ ਬੰਦੇ ਦੀ ਚੰਡੀਗੜ੍ਹ ਦੇ ਵਿੱਚ ਸੈਕਟਰ ਬੱਤੀ ਦੇ ਵਿੱਚ ਮੌਤ ਹੋ ਗਈ ਹੈ। ਹਸਪਤਾਲ ਦੇ ਵਿੱਚ ਪਿਛਲੇ ਚਾਰ ਦਿਨ ਤੋਂ ਦਾਖਲ ਸੀ। ਰਾਜਕੁਮਾਰ ਇਹਦਾ ਨਾਂ ਸੀ, ਲੁਧਿਆਣੇ ਦਾ ਸੀ। ਤੇ ਇਹਦੀ ਮੌਤ ਤੋਂ ਬਾਅਦ ਇਹ ਗੱਲ ਜ਼ਰੂਰ ਸੋਚਣੀ ਵਿਚਾਰਨੀ ਬਣਦੀ ਹੈ ਕਿ ਘੁੰਮਦਾ ਫਿਰਦਾ ਕੋਈ ਨਾ ਕੋਈ ਕੇਸ ਤਾਂ ਪੰਜਾਬ ਦੇ ਨਾਲ ਸੰਬੰਧਿਤ ਹੈ ਹੀ। ਤੇ ਵੈਸੇ Ferozpur ਦੇ ਵਿੱਚ ਇੱਕ ਕੇਸ ਇਸ ਤੋਂ ਪਹਿਲਾਂ ਹੀ ਆ ਚੁੱਕਿਆ, ਜਿਹੜਾ ਕਿ ਇਸ ਵੇਲੇ ਦਵਾਈ ਅਧੀਨ ਆ, ਜਿਹਦਾ ਕਿ ਇਸ ਵੇਲੇ ਇਲਾਜ ਚੱਲ ਰਿਹਾ। ਇਹ ਗੁਰੂਗ੍ਰਾਮ ਦੇ ਵਿੱਚ ਮੁੰਡਾ Ferozpur ਦਾ ਨੌਕਰੀ ਕਰਦਾ, ਜਿਹੜਾ ਕਿ ਆਪਦੇ ਟੱਬਰ ਦੇ ਜੀਆਂ ਨੂੰ ਮਿਲਣ ਵਾਸਤੇ Ferozpur ਦੇ ਵਿੱਚ ਮਾਪਿਆਂ ਦੇ ਕੋਲੇ ਆਇਆ ਤੇ ਉੱਥੇ ਉਹਦੀ ਸਿਹਤ ਵਿਗੜੀ ਤੇ ਉਹਨੂੰ ਹਸਪਤਾਲ ਦੇ ਵਿੱਚ ਚੈੱਕਅਪ ਕਰਵਾਇਆ, ਉਹਦਾ ਉਹਦੇ ਟੈਸਟ ਕਰਵਾਏ ਤੇ ਉਹ CORONA ਪੋਜ਼ਿਟਿਵ ਨਿਕਲਿਆ। ਉਹਦਾ ਇਲਾਜ ਚੱਲ ਰਿਹਾ। ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਇਸ ਵੇਲੇ ਔਰਤ ਜ਼ੇਰੇ ਇਲਾਜ ਆ, ਜਿਹੜੀ ਕਿ ਯਮੁਨਾ ਨਗਰ ਹਰਿਆਣੇ ਦੇ ਵੱਲੋਂ ਆਈ ਸੀ ਸਤਸੰਗ ਦੇ ਵਿੱਚ ਹਿੱਸਾ ਲੈਣ ਦੇ ਲਈ। ਉਹ ਸੀ ਮੋਹਾਲੀ ਦੇ ਵਿੱਚ ਹਿੱਸਾ ਲੈਣ ਆਈ ਤੇ ਇਹ ਉੱਥੇ ਦਾਖਲ ਕਰਵਾਈ ਗਈ ਆ। ਲੁਧਿਆਣੇ ਦਾ ਇੱਕ ਬੰਦਾ ਰਾਜਕੁਮਾਰ, ਉਹਦੀ ਮੌਤ ਹੋ ਗਈ ਆ, ਚੰਡੀਗੜ੍ਹ ਦੇ ਵਿੱਚ ਜਾ ਕੇ ਉਹਦੀ ਮੌਤ ਹੋਈ ਆ। ਤੇ ਜਿਸ ਤਰੀਕੇ ਨਾਲ ਮੈਂ ਪਹਿਲਾਂ ਗੱਲ ਕੀਤੀ ਹੈ, ਸੈਕਟਰ ਬੱਤੀ ਦੇ ਹਸਪਤਾਲ ਦੇ ਵਿੱਚ ਉਹਦੀ ਮੌਤ ਹੋਈ ਹੈ। ਸਮਝ ਲਓ ਜਾਂ ਨਾ ਸਮਝ ਲਓ, ਤੁਹਾਡੀ ਆਪਣੀ ਮਰਜ਼ੀ ਹੈ। ਇਸ ਗੱਲ ਨੂੰ ਟਿੱਚਰ ਮੰਨਣਾ ਜਾਂ ਗੰਭੀਰ ਮੰਨਣਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਇਸ ਗੱਲ ਨੂੰ ਹਵਾ ਦੇ ਵਿੱਚ ਉਡਾਉਣਾ ਜਾਂ ਇਹ ਗੱਲ ਮੰਨਣੀ ਹੈ ਵੀ ਭਾਈ ਜੇਕਰ ਆਪਾਂ ਇਹਤਿਆਤ ਵਰਤ ਲਾਂਗੇ, ਥੋੜਾ ਜਿਹਾ ਸੰਜਮ ਵਰਤ ਲਾਂਗੇ ਤਾਂ ਚੰਗੀ ਗੱਲ ਹੈ। ਜੇ ਤੁਸੀਂ ਨਹੀਂ ਠੀਕ ਸਮਝਦੇ, ਤੁਹਾਡੀ ਮਰਜ਼ੀ ਹੈ, ਤੁਸੀਂ ਇਸ ਵੀਡੀਓ ਨੂੰ ਛੱਡ ਕੇ ਤੇ ਕੋਈ ਹੋਰ ਵੀਡੀਓ ਦੇਖਣ ਦੇ ਪੂਰੇ ਪੂਰੇ ਹੱਕਦਾਰ ਆ, ਕੁਝ ਹੋਰ ਵੇਖ ਲਓ। ਪਰ ਗੱਲ ਇਹ ਜੀ ਕਿ ਜਿਹੜੀ ਚੀਜ਼ ਆ ਰਹੀ ਹੈ ਤੇ ਜੇਕਰ ਆਪਦੇ ਭੈਣਾਂ ਵੀਰਾਂ ਨੂੰ ਉਹਦੇ ਬਾਰੇ ਦੱਸਿਆ ਨਾ ਜਾਵੇ ਤੇ ਭਾਈ ਫਿਰ ਦੱਸੀਏ ਕੀ ਵੀ ਭਾਈ ਰੀਲਾਂ ਬੜੀਆਂ ਚੱਲ ਰਹੀਆਂ, ਫਲਾਣਾ ਖੌਰੂ ਬਹੁਤ ਪਾ ਰਿਹਾ, ਫਲਾਣੇ ਨੇ ਫਲਾਣੇ ਨੂੰ ਗਾਲ ਕੱਢਤੀ ਆ, ਜਾਂ ਫਿਰ ਆਪਾਂ ਗੱਲਾਂ ਕਰੀਏ, ਜਾਂ ਫਿਰ ਜਿਵੇਂ ਅੱਜ ਕੱਲ੍ਹ ਰੋਸਟ ਕਰਨ ਵਾਲੇ ਕਈ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਹੁੰਦੇ, ਜਾਂ ਉਹੋ ਜਿਹਾ ਕੰਮ ਕਰੀਏ। ਪਰ ਨਹੀਂ, ਇਹ ਸੰਜੀਦਾ ਗੱਲ ਆ, ਇਹ ਗੰਭੀਰ ਗੱਲ ਆ, ਤੁਹਾਡੀ ਜ਼ਿੰਦਗੀ ਨਾਲ ਜੁੜੀ ਹੋਈ ਗੱਲ ਆ। ਮੈਂ ਨਹੀਂ ਕਹਿੰਦਾ, ਕੇਂਦਰ ਦੇ ਵੱਲੋਂ ਗੱਲ ਕਹੀ ਗਈ ਆ, ਕੇਂਦਰ ਦੇ ਸਿਹਤ ਮੰਤਰੀ ਨੇ ਗੱਲ ਕਹੀ ਆ ਕਿ ਅਠਾਈ ਮਈ ਅਠਾਈ ਮਈ ਯਾਨੀ ਕਿ ਲੰਘੇ ਕੱਲ ਦੁਪਹਿਰ ਦੋ ਵਜੇ ਤੱਕ ਭਾਰਤ ਦੇ ਵਿੱਚ ਬਾਰਾਂ ਸੌ ਤੋਂ ਵੱਧ CORONA ਪੋਜ਼ਿਟਿਵ ਲੋਕਾਂ ਦੀ ਗਿਣਤੀ ਸਾਹਮਣੇ ਆਈ ਹੈ। ਉੱਨੀ ਮਈ ਨੂੰ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਸਿਰਫ ਦੋ ਸੌ ਸਤਵੰਜਾ ਸੀ। ਉੱਨੀ ਮਈ ਨੂੰ ਦੋ ਸੌ ਸਤਵੰਜਾ ਸੀ ਤੇ ਅਠਾਈ ਮਈ ਨੂੰ ਬਾਰਾਂ ਸੌ ਤੋਂ ਵੱਧ ਗਈ ਹੈ। ਮਤਲਬ ਇੱਕਦਮ CORONA ਦੇ ਕੇਸਾਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ। ਭਾਰਤ ਦੇ ਵਿੱਚ ਸਭ ਤੋਂ ਵੱਧ ਇਸ ਵੇਲੇ ਚਾਰ ਸੌ ਤੀਹ ਮਰੀਜ਼ CORONA ਪੀੜਤ ਆ ਜਿਹੜੇ ਉਹ ਕੇਰਲ ਦੇ ਵਿੱਚ ਹੈ। ਮਹਾਰਾਸ਼ਟਰ ਦੇ ਵਿੱਚ ਤਿੰਨ ਸੌ ਤੇ ਪੱਚੀ ਮਰੀਜ਼ ਨੇ ਇਸ ਵੇਲੇ। ਜੇ ਗੱਲ ਆਪਾਂ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਮਰੀਜ਼ ਆ ਜਿਹੜਾ ਕਿ Ferozpur ਦਾ। ਦਿੱਲੀ ਦੀ ਗੱਲ ਕਰੀਏ ਇੱਕ ਸੌ ਚਾਰ ਮਰੀਜ਼ ਨੇ। ਬਿਹਾਰ ਦੀ ਗੱਲ ਕਰੀਏ ਤਾਂ ਨਵੇਂ ਵੇਰੀਐਂਟ ਦੇ ਨਾਲ ਪੀੜਤ ਛੇ ਮਰੀਜ਼ ਨੇ। ਯੂਪੀ ਦੀ ਗੱਲ ਕਰੀਏ ਤੀਹ ਮਰੀਜ਼ ਨੇ ਤੇ ਰਾਜਸਥਾਨ ਦੀ ਗੱਲ ਕਰੀਏ ਤਾਂ ਬਾਈ ਮਰੀਜ਼ ਨੇ। ਮੱਧ ਪ੍ਰਦੇਸ਼ 'ਚ ਪੰਜ ਨੇ ਤੇ ਪੱਛਮੀ ਬੰਗਾਲ 'ਚ ਗਿਆਰਾਂ ਨੇ। ਗੋਆ ਦੇ ਵਿੱਚ ਇੱਕ, ਆਂਧਰਾ ਪ੍ਰਦੇਸ਼ ਦੇ ਵਿੱਚ ਚਾਰ ਨੇ ਤੇ ਕਰਨਾਟਕ ਦੇ ਵਿੱਚ ਸੌ ਲੋਕ ਇਸ ਵੇਲੇ CORONA ਪੀੜਤ ਨੇ।
ਮੌਤਾਂ ਦੀ ਗਿਣਤੀ ਕਰੀਏ ਤਾਂ ਮਹਾਰਾਸ਼ਟਰ ਦੇ ਪੰਜ ਲੋਕਾਂ ਦੀ ਮੌਤ ਹੋਈ ਆ ਨਵੇਂ CORONA ਵੇਰੀਐਂਟ ਦੇ ਕਰਕੇ। ਕੇਰਲ ਦੇ ਦੋ ਲੋਕਾਂ ਦੀ ਮੌਤ ਹੋਈ ਆ, ਰਾਜਸਥਾਨ ਦੇ ਦੋ ਲੋਕਾਂ ਦੀ ਮੌਤ ਹੋਈ ਆ, ਮੱਧ ਪ੍ਰਦੇਸ਼ ਦੇ ਇੱਕ ਬੰਦੇ ਦੀ ਮੌਤ ਹੋਈ ਆ, ਕਰਨਾਟਕ ਦੇ ਵਿੱਚ ਇੱਕ ਮੌਤ ਹੋਈ ਆ ਤੇ ਯੂਪੀ ਦੇ ਵਿੱਚ ਇੱਕ ਮੌਤ ਹੋਈ ਆ। ਹਰਿਆਣੇ ਦੇ ਵਿੱਚ ਨਵੇਂ ਦੋ ਕੇਸ ਆ ਗਏ ਆ, ਉਹਦੇ ਵਿੱਚ ਇੱਕ ਚੁਹੱਤਰ ਸਾਲ ਦਾ ਬਜ਼ੁਰਗ ਆ, ਇੱਕ ਸੈਂਤੀ ਸਾਲ ਦਾ ਨੌਜਵਾਨ ਆ। ਹੁਣ ਤੱਕ ਹਰਿਆਣੇ ਦੇ ਵਿੱਚ ਕੁੱਲ ਅਠਾਰਾਂ ਮਰੀਜ਼ ਹੋ ਗਏ ਆ। ਹਰਿਆਣੇ ਦੇ ਸਿਹਤ ਮੰਤਰੀ ਨੇ ਗੱਲ ਕਹੀ ਆ ਕਿ ਅਸੀਂ ਹਸਪਤਾਲਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ, ਇੱਥੇ ਵੈਕਸੀਨ, ਆਈਸੋਲੇਸ਼ਨ ਸੈਂਟਰ, ਇੱਥੇ ਜਿਹੜੀ ਬਾਕੀ ਜਿੰਨੀ ਵੀ ਪ੍ਰਕਿਰਿਆ ਹੁੰਦੀ ਹੈ, ਜੋ ਇਲਾਜ ਦੇ ਲਈ ਪ੍ਰਣਾਲੀ ਹੁੰਦੀ ਹੈ, ਆਕਸੀਜਨ ਦੀ ਗੱਲ ਕਰੀਏ ਜਾਂ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹਨਾਂ ਸਾਰੀਆਂ ਦਾ ਅਸੀਂ ਪੂਰਾ ਪ੍ਰਬੰਧ ਕਰਤਾ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇਹ ਗੱਲ ਕਹਿੰਦੇ ਆ ਕਿ ਖਤਰੇ ਦੇ ਘੁੱਗੂ ਵਾਲੀ ਗੱਲ ਕੋਈ ਨਹੀਂ, ਹਾਂ ਮਰੀਜ਼ ਸਾਹਮਣੇ ਆਇਆ ਪਰ ਇਹਤਿਆਤ ਵੀ ਆਪਾਂ ਵਰਤ ਗਏ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੇ ਹਸਪਤਾਲਾਂ ਵਿੱਚ ਹਰ ਗੱਲ ਪੂਰੀ ਸੂਰੀ ਆ, ਚਿੰਤਾ ਨਾ ਕਰੋ, ਬੇਫਿਕਰ ਰਹੋ, ਪਰ ਹਾਂ ਸੰਜਮ ਵਰਤੋ, ਪਰਹੇਜ਼ ਕਰੋ। ਅਗਲੀ ਗੱਲ ਇਹ ਆ, ਸਿਵਲ ਹਸਪਤਾਲ ਕੋਟਕਪੂਰਾ, ਇਹਦੇ ਵਿੱਚ ਲਗਭਗ ਤੀਹ ਬੈੱਡ ਦਾ ਇੱਕ CORONA ਵਾਰਡ ਬਣਾਤਾ। ਇਹਦੇ ਵਿੱਚ ਆਕਸੀਜਨ ਦਾ ਪ੍ਰਬੰਧ, ਬਾਕੀ ਚੀਜ਼ਾਂ ਦਾ ਪ੍ਰਬੰਧ ਆ ਜਿਹੜਾ ਉਹ ਸਾਰਾ ਕਰ ਦਿੱਤਾ ਗਿਆ। ਤੇ ਬਾਕੀ ਜਿਵੇਂ ਪਹਿਲਾਂ ਗੱਲ ਕਹੀ ਆ ਕਿ ਭਾਈ ਪੰਜਾਬ ਦੇ ਨਾਲ ਸੰਬੰਧਿਤ ਵੀ CORONA ਦੀਆਂ ਖਬਰਾਂ ਆਉਣ ਲੱਗ ਪਈਆਂ। ਹੁਣ ਸਵਾਲ ਇਹ ਪੈਦਾ ਹੁੰਦਾ, ਬਹੁਤ ਸਾਰੇ ਭੈਣਾਂ ਵੀਰ ਇੱਕ ਸਵਾਲ ਕਰਦੇ ਆ, ਜਿਨ੍ਹਾਂ ਨੇ ਪਹਿਲਾਂ ਵੈਕਸੀਨ ਲਵਾਈ ਆ ਕੀ ਉਹਨਾਂ ਨੂੰ ਵੀ CORONA ਹੋ ਸਕਦਾ? CORONA ਜੇਕਰ ਹੁਣ ਵੀ ਹੋ ਸਕਦਾ ਫਿਰ ਦਵਾਈ ਲਈ ਦਾ, ਵੈਕਸੀਨ ਲਵਾਈ ਦਾ ਫਾਇਦਾ ਕੀ ਆ? ਕੀ CORONA ਜਿਹੜਾ ਸਿਰਫ ਇਮਿਊਨਿਟੀ ਕਮਜ਼ੋਰ ਹੋਵੇ ਉਹਨਾਂ ਨੂੰ ਹੋ ਸਕਦਾ? ਮੈਂ ਜਿੰਨੀ ਕੁ ਰਿਪੋਰਟ ਪੜ੍ਹ ਕੇ ਆਇਆ ਏਮਸ ਦੇ ਡਾਕਟਰਾਂ ਦੀ ਜਾਂ ਹੋਰ ਵੱਖ-ਵੱਖ ਦੇਸ਼ਾਂ ਦੇ ਸਿਹਤ ਮਾਹਰਾਂ ਦੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਨ੍ਹਾਂ ਨੇ ਬੂਸਟਰ ਡੋਜ਼ ਨਹੀਂ ਲਵਾਈ ਉਹਨਾਂ ਨੂੰ CORONA ਹੋਣ ਦੀ ਸੰਭਾਵਨਾ ਕੁਝ ਹੱਦ ਤੱਕ ਵੱਧ ਆ। ਅਗਲੀ ਗੱਲ ਇਹ ਆ ਵੀ ਜਿਹੜਾ ਨਵਾਂ ਜੇ ਐਨ ਵਨ ਵੇਰੀਐਂਟ ਆ, ਇਹ ਕੋਈ CORONA ਵੈਕਸੀਨ ਦੇ ਨਾਲ ਕਾਬੂ ਦੇ ਵਿੱਚ ਆਉਣ ਵਾਲਾ ਨਹੀਂ ਆ। ਹਾਂ, ਇਹ ਓਨਾ ਖਤਰਨਾਕ ਵੀ ਨਹੀਂ ਆ ਕਿ ਭਾਈ ਲੋਕਡਾਊਨ ਲੱਗ ਜੇ, ਓਨਾ ਖਤਰਨਾਕ ਵੀ ਨਹੀਂ ਆ, ਪਰ ਜਿਹੜੀਆਂ ਆਪਾਂ ਪਹਿਲਾਂ ਡੋਜ਼ ਲਵਾਈਆਂ ਉਹਦੇ ਕਰਕੇ ਭਾਈ ਇਹ ਕਾਬੂ ਦੇ ਵਿੱਚ ਰਵੇ, ਇਸ ਗੱਲ ਦੀ ਕੋਈ ਗਰੰਟੀ ਵੀ ਨਹੀਂ ਆ। ਹਾਂ, ਇਹ ਵੀ ਗੱਲ ਸਾਹਮਣੇ ਆਈ ਆ ਵੀ ਜਿਹੜੇ ਪੈਂਹਠ ਸਾਲ ਤੋਂ ਉੱਤੇ ਦੀ ਉਮਰ ਦੇ ਲੋਕ ਆ, ਉਹਨਾਂ ਦੀ ਇਮਿਊਨਿਟੀ ਕਮਜ਼ੋਰ ਹੁੰਦੀ ਆ, ਉਹਨਾਂ ਨੂੰ CORONA ਹੋਣ ਦੀ ਸੰਭਾਵਨਾ ਵੱਧ ਆ ਤੇ ਇੱਕ ਸਾਲ ਤੋਂ ਘੱਟ ਉਮਰ ਦੇ ਲੋਕਾਂ ਨੂੰ CORONA ਹੋਣ ਦੀ ਸੰਭਾਵਨਾ ਵੱਧ ਆ। ਭਾਰਤ ਦੇ ਵਿੱਚ ਭੀੜ ਭੜੱਕੇ ਵਾਲੀਆਂ ਥਾਵਾਂ ਦੇ ਉੱਤੇ ਹੁਣ ਪੋਸਟਰ ਜਾਂ ਬੋਰਡ ਲੱਗਣੇ ਸ਼ੁਰੂ ਹੋ ਗਏ ਆ ਕਿ ਭਾਈ ਇੱਥੇ ਭੀੜ ਭੜੱਕੇ ਵਾਲੀਆਂ ਥਾਵਾਂ ਤੇ ਮਾਸਕ ਪਾ ਕੇ ਰੱਖੋ। ਹੁਣ ਸਿਹਤ ਮਾਹਰ ਇਹ ਗੱਲ ਕਹਿੰਦੇ ਕਿ ਭਾਈ ਹੱਥ ਵਾਰ-ਵਾਰ ਧੋਵੋ, ਬਿਮਾਰਾਂ ਦੇ ਕੋਲੇ ਬਹੁਤਾ ਨਾ ਜਾਓ, ਬੁਖਾਰ ਜੇਕਰ ਤੁਹਾਨੂੰ ਹੈ, ਅੱਖਾਂ ਦੇ ਵਿੱਚੋਂ ਪਾਣੀ ਆਉਂਦਾ, ਸਿਰ ਦਰਦ ਕਰਦਾ, ਹੱਡ ਭੰਨਣੀ ਲੱਗਦੀ ਹੈ, ਜੇਕਰ ਤੁਹਾਡੀ ਸਿਹਤ ਨਾਜ਼ੁਕ ਮਹਿਸੂਸ ਕਰਦੀ ਤਾਂ ਤੁਸੀਂ ਇੱਕ ਵਾਰ ਜ਼ਰੂਰ ਇਹਦੇ ਟੈਸਟ ਕਰਾਓ CORONA ਦੇ। ਡਰਨਾ ਨਹੀਂ, ਜਿਵੇਂ ਕਿ ਪਹਿਲਾਂ ਲੋਕਡਾਊਨ ਲੱਗਿਆ ਸੀ, ਫਿਲਹਾਲ ਉੱਦਾਂ ਦੀ ਸਥਿਤੀ ਨਹੀਂ ਆ। ਏਮਸ ਦੇ ਮਾਹਰਾਂ ਦਾ ਇਹ ਗੱਲ ਕਹਿਣੀ ਆ ਕਿ ਜਿਹੜੇ ਲੋਕ ਪਹਿਲਾਂ CORONA ਪੀੜਤ ਹੋਏ, ਜਿਵੇਂ ਦੇਸ਼ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲੋਕਡਾਊਨ ਲੱਗਾ ਸੀ, ਉਹਦੇ ਨਾਲ ਲੋਕਾਂ ਦੇ ਅੰਦਰ ਇੱਕ ਲੜਨ ਦੀ ਤਾਕਤ ਪੈਦਾ ਹੋਈ ਆ। ਲੋਕਾਂ ਨੇ ਡੋਜ਼ ਵੀ ਲਵਾ ਲਈ ਆ, ਉਦੋਂ ਤਾਂ ਕੁਝ ਵੀ ਨਹੀਂ ਕੀਤਾ ਸੀਗਾ, ਵੈਕਸੀਨ ਵੀ ਨਹੀਂ ਲੱਗੀ ਸੀ। ਇਹ ਓਨਾ ਖਤਰਨਾਕ ਤਾਂ ਨਹੀਂ ਸਾਬਤ ਹੋਊਗਾ, ਪਰ ਜਿਸ ਤਰੀਕੇ ਨਾਲ ਮਰੀਜ਼ਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ, ਕਿਤੇ ਖਤਰਨਾਕ ਸਾਬਤ ਨਾ ਹੋ ਜੇ। ਜੇਕਰ ਤੁਹਾਡੀ ਜ਼ਿੰਦਗੀ ਦੇ ਕੀਮਤੀ ਸੱਤ ਦਿਨ, ਪੰਜ ਦਿਨ, ਦੋ ਦਿਨ, ਅੱਠ ਦਿਨ, ਦਸ ਦਿਨ ਵੀ ਹਸਪਤਾਲ ਦੇ ਵਿੱਚ ਲੰਘ ਗਏ ਤਾਂ ਤੁਸੀਂ ਦੇਖ ਲਓ ਆਰਥਿਕ ਤੌਰ ਦੇ ਉੱਤੇ ਜੋ ਘਰ ਦੇ ਵਿੱਚ ਆ ਰਿਹਾ ਕਮਾਈ ਦੇ ਰੂਪ ਦੇ ਵਿੱਚ ਉਹਨੂੰ ਸੰਨ ਲੱਗ ਜਾਣੀ ਹੈ। ਅਗਲੀ ਗੱਲ ਇਹ ਵੀ ਹੋ ਸਕਦੀ ਹੈ ਕਿ ਭਾਈ ਜਿਹੜੇ ਪੈਸੇ ਤੁਹਾਡੇ ਕੋਲੇ ਉਹ ਵੀ ਗਏ ਤੇ ਜਿਹੜੇ ਤੁਹਾਡੇ ਦਰਦ ਦੇ, ਪੀੜ ਦੇ, ਸੰਕਟ ਦੇ ਦਿਨ ਆ, ਉਹਨਾਂ ਦੇ ਵਿੱਚ ਵੀ ਵਾਧਾ ਹੋ ਗਿਆ। ਸੋ ਭਾਈ ਆਜੋ ਆਪਾਂ ਆਪਣੀ ਸਿਹਤ ਦਾ ਖਿਆਲ ਰੱਖੀਏ। ਇਹ ਕਿਸੇ ਨੂੰ ਕਹਿਣ ਦੀ, ਕਿਸੇ ਨੂੰ ਚਿੜਾਉਣ ਦੀ, ਕਿਸੇ ਨੂੰ ਡਰਾਉਣ ਦੀ ਲੋੜ ਨਹੀਂ। ਮੈਨੂੰ ਕਈ ਸੱਜਣ ਇਹ ਗੱਲ ਕਹਿ ਦਿੰਦੇ ਕਿ ਤੁਸੀਂ ਡਰਾਉਂਦੇ ਆ। ਮੈਂ ਤੁਹਾਨੂੰ ਡਰਾਉਣ ਵਾਲਾ ਕੌਣ ਹੁੰਨਾ? ਨਾ ਡਰੋ, ਬਿਲਕੁਲ ਨਾ ਡਰੋ। ਤੁਹਾਡੇ ਕੋਲੇ ਪੂਰੇ ਅਧਿਕਾਰ ਆ, ਤੁਸੀਂ ਵੀਡੀਓ ਕੋਈ ਹੋਰ ਦੇਖ ਲਓ। ਤੁਹਾਨੂੰ ਡਰਾ ਕੇ ਮੈਨੂੰ ਕੁਝ ਨਹੀਂ ਮਿਲਣਾ, ਤੁਹਾਨੂੰ ਬਚਾ ਕੇ ਵੀ ਕੁਝ ਨਹੀਂ ਮਿਲਣਾ, ਪਰ ਕਿਉਂਕਿ ਆਪਾਂ ਭੈਣ ਭਰਾ, ਇਸ ਕਰਕੇ ਮੈਂ ਚਾਹੁੰਦਾ ਜੀ ਕਿ ਤੁਹਾਡਾ ਵਾਲ ਨਾ ਵਿੰਗਾ ਹੋਵੇ। ਆਪਾਂ ਬੀਤੇ ਦੇ ਵਿੱਚ ਬਹੁਤ ਕੁਝ ਆਪਣਾ ਨੁਕਸਾਨ ਦੇ ਰੂਪ ਦੇ ਵਿੱਚ ਦੇਖ ਲਿਆ, ਬੜਾ ਨੁਕਸਾਨ ਕੱਲੇ ਕੱਲੇ ਪਰਿਵਾਰ ਦਾ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਤੇ ਪੰਜਾਬੋਂ ਬਾਹਰ ਲੋਕਾਂ ਦੀ ਮੌਤ ਹੋਈ ਹੈ। ਆਜੋ ਸੰਜਮ ਵਰਤਣਾ ਸ਼ੁਰੂ ਕਰੀਏ, ਆਜੋ ਸੰਜੀਦਾ ਹੋਈਏ, ਆਜੋ ਗੰਭੀਰ ਹੋਈਏ। ਇਹਨਾਂ ਗੱਲਾਂ ਨੂੰ ਟਿੱਚਰ ਦੇ ਰੂਪ ਦੇ ਵਿੱਚ ਨਾ ਲਈਏ, ਜਿਵੇਂ ਕਿ ਆਪਾਂ ਆਮ ਤੌਰ ਦੇ ਉੱਤੇ ਲੈਂਦੇ ਹੁੰਨੇ ਆ ਵੀ ਭਾਈ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ, ਇਹ ਐਵੇਂ ਹੀ ਹੁੰਦਾ, ਸਰਕਾਰਾਂ ਦਾ ਡਰਾਮਾ, ਪਖੰਡ ਕਰਦੇ ਆ, ਫਲਾਣਾ ਕਰਦੇ ਆ। ਇਹਨਾਂ ਗੱਲਾਂ ਤੋਂ ਆਪਾਂ ਉੱਭਰ ਗਏ, ਥੋੜਾ ਜਿਹਾ ਉੱਭਰ ਕੇ ਚੱਲ ਗਏ, ਸ਼ਾਇਦ ਆਪਾਂ ਨੂੰ ਬੁਖਾਰ ਤੋਂ ਬਾਅਦ CORONA ਵਾਲੀ ਸਮੱਸਿਆ ਆਵੇ ਹੀ ਨਾ। ਬੁਖਾਰ ਤਾਂ ਚੜ੍ਹਦਾ ਹੀ ਆ, ਜ਼ੁਕਾਮ ਤਾਂ ਲੱਗਦਾ ਹੀ ਆ, ਹੱਡ ਭੰਨਣੀ ਤਾਂ ਹੁੰਦੀ ਆ, ਸਿਰ ਤਾਂ ਦੁਖਦਾ ਹੀ ਆ, ਅੱਖਾਂ ਚੋਂ ਪਾਣੀ ਤਾਂ ਆਉਂਦਾ ਹੀ ਆ, ਪਰ ਕਿਤੇ ਇਹ ਕੁਝ ਉਸ ਥਾਂ ਤੇ ਤਾਂ ਨਹੀਂ ਜਾ ਕੇ ਜੁੜਦਾ ਜਿਹੜੀ ਥਾਂ ਨੂੰ CORONA ਕਹਿੰਦੇ ਆ। ਬਸ ਇੰਨੀ ਕੁ ਗੱਲ ਵਰਤਣ ਦੀ ਲੋੜ ਆ। ਨਹੀਂ ਤਾਂ ਘਰ ਦੇ ਉੱਤੇ ਪਹਿਲਾਂ ਚੇਪੀਆਂ ਵੀ ਲੱਗਦੀਆਂ ਰਹੀਆਂ, ਵਰਕੇ ਲੱਗਦੇ ਰਹੇ ਕੌਲਿਆਂ ਦੇ ਉੱਤੇ ਕਿ ਭਾਈ ਇਹਨਾਂ ਦੇ ਘਰ ਦੇ ਵਿੱਚ ਮਰੀਜ਼ ਆ। ਸਮਾਜਿਕ ਤੌਰ ਦੇ ਉੱਤੇ ਵੀ ਬੜਾ ਨੁਕਸਾਨ ਹੋਇਆ, ਜਾਨੀ ਮਾਲੀ ਬੜਾ ਨੁਕਸਾਨ ਹੋਇਆ, ਕੱਲੇ ਕੱਲੇ ਪਰਿਵਾਰ ਨੇ, ਕੱਲੇ ਕੱਲੇ ਬੰਦੇ ਨੇ ਅੱਜ ਤੱਕ ਨੁਕਸਾਨ ਝੱਲਿਆ ਉਹਦਾ। ਸੋ ਐਤਕੀ ਕੁਝ ਨਾ ਹੋਵੇ, ਇਹਦੇ ਕਰਕੇ ਇਹ ਜਾਣਕਾਰੀਆਂ ਜਿਹੜੀਆਂ ਵੱਖ-ਵੱਖ ਥਾਵਾਂ ਤੋਂ ਇਕੱਤਰ ਹੁੰਦੀਆਂ ਉਹ ਆਪ ਜੀ ਦੀ ਕਚਹਿਰੀ ਦੇ ਵਿੱਚ ਪੇਸ਼ ਕਰਦੇ ਆ। ਪੰਜਾਬ ਦੇ ਵਿੱਚ CORONA ਆ ਚੁੱਕਾ ਹੈ, Ferozpur ਪੰਜਾਬ ਦਾ ਹੀ ਹਿੱਸਾ ਹੈ, ਤੇਈਆਂ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਇਹ ਜ਼ਿਲ੍ਹਾ ਹੈ। Ferozpur ਦੇ ਇੱਕ ਨੌਜਵਾਨ ਨੂੰ CORONA ਹੋ ਗਿਆ ਹੈ। ਲੁਧਿਆਣੇ ਦਾ ਇੱਕ ਬੰਦਾ ਰਾਜਕੁਮਾਰ, ਉਹਦੀ ਮੌਤ ਹੋ ਚੁੱਕੀ ਹੈ ਚੰਡੀਗੜ੍ਹ ਦੇ ਸੈਕਟਰ ਬੱਤੀ ਹਸਪਤਾਲ ਦੇ ਵਿੱਚ। ਹਰਿਆਣੇ ਦੇ ਵਿੱਚ CORONA ਮਰੀਜ਼ਾਂ ਦੀ ਗਿਣਤੀ ਅਠਾਰਾਂ ਹੈ। ਹਰਿਆਣਾ ਪੰਜਾਬ ਦਾ ਹੀ ਹਿੱਸਾ ਆਪਾਂ ਮੰਨ ਲੈਂਦੇ ਹਾਂ, ਪੰਜਾਬ ਹੀ ਸੀ, ਉੱਨੀ ਸੌ ਛਿਆਹਠ ਚ ਅੱਡ ਹੋਇਆ। ਚਲੋ ਹੁਣ ਵੀ ਤਾਂ ਆਪਣੇ ਉਧਰ ਜਾਂਦੇ, ਉਹ ਆਪਣੇ ਆਉਂਦੇ, ਇਦਾਂ ਹੀ ਕੰਮ ਚੱਲਦਾ। ਇਸ ਕਰਕੇ ਭਾਈ ਸਮੱਸਿਆ ਨਾ ਵਧੇ, ਇਸ ਗੱਲ ਦੇ ਵੱਲ ਆਪਾਂ ਗੌਰ ਕਰੀਏ। ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜ਼ਿੰਦਾਬਾਦ ਰਹਿਣ। ਆਪਾਂ ਥੋੜ੍ਹੀਆਂ ਜਿਹੀਆਂ ਇਹਤਿਆਤ ਵਾਲੀਆਂ ਗੱਲਾਂ ਦੇ ਵੱਲ ਗੌਰ ਕਰੀਏ, ਸਿਹਤ ਮਾਹਰਾਂ ਦੀ ਗੱਲ ਮੰਨ ਲਈਏ, ਜਿਹੜੇ ਮੰਤਰੀ ਨੇ ਉਹਨਾਂ ਦੀ ਗੱਲ ਮੰਨ ਲਈਏ, ਰੈਲੀਆਂ ਦੇ ਵਿੱਚ ਵੀ ਨਾ ਜਾਈਏ। ਗੱਲ ਇਹ ਵੀ ਆਪਾਂ ਲਾਂਗੜ ਚੱਕ ਕੇ ਕਈ ਵਾਰੀ ਰੈਲੀਆਂ 'ਚ ਚਲੇ ਗਏ, ਫਲਾਣੀ ਥਾਂ ਦੇ ਉੱਤੇ ਧਾਰਮਿਕ ਸਮਾਗਮ ਹੁੰਦਾ ਉੱਥੇ ਚਲੇ ਗਏ। ਜਿੱਥੇ ਜਾਏ ਬਿਨਾਂ ਸਰਦਾ ਨਹੀਂ ਉੱਥੇ ਤਾਂ ਚਲੋ ਜਾਣਾ ਹੀ ਆ, ਪਰ ਜਿੱਥੇ ਸਰ ਸਕਦਾ ਉੱਥੇ ਜਾਣ ਤੋਂ ਗੁਰੇਜ਼ ਕਰੀਏ। ਸਮੇਂ ਦੀ ਸਭ ਤੋਂ ਵੱਡੀ ਲੋੜ ਇਹ ਆ। ਸੋ ਬਾਕੀ ਜੇਕਰ ਤੁਹਾਨੂੰ ਇਹ ਗੱਲ ਠੀਕ ਲੱਗੇ ਇਹਨੂੰ ਅੱਗੇ ਸਾਂਝੀ ਕਰ ਲਿਓ, ਨਹੀਂ ਠੀਕ ਲੱਗਦੀ ਇਹਨੂੰ ਬਿਲਕੁਲ ਨਾ ਸਾਂਝੀ ਕਰਿਓ। ਜ਼ਿੰਦਗੀ ਤੁਹਾਡੀ ਹੈ, ਐਵੇਂ ਤਾਂ ਤੁਹਾਡੀ ਆਪਣੇ ਪਰਿਵਾਰ ਲਈ ਬਹੁਤ ਆ। ਤੁਸੀਂ ਸਾਡੇ ਭੈਣਾਂ ਵੀਰੋ, ਜ਼ਿੰਦਾਬਾਦ ਰਹੋ।